ਸਤਿ ਸ਼੍ਰੀ ਅਕਾਲ ਜੀ, ਅਸੀਂ ਖਨੌਰੀ ਬਾਡਰ ਦੇ ਉੱਤੇ ਪਹੁੰਚੇ ਹਾਂ ਤੇ ਅੱਜ ਦੇ ਤਾਜ਼ਾ ਹਾਲਾਤ ਦੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜੀ ਇੱਕੀ ਤਰੀਕ ਨੂੰ ਝੜਪ ਹੋਈ ਆ, ਉਹ ਤੋਂ ਬਾਅਦ ਤੁਸੀਂ ਇਹ ਕਣਕ ਦਾ ਹਾਲ ਦੇਖੋ, ਪੂਰੀ ਤਰ੍ਹਾਂ ਜਿਹੜਾ ਇੱਕ ਕਿੱਲਾ ਖਤਮ ਹੋ ਚੁੱਕਿਆ। ਵਿੱਚ ਇੱਥੇ ਇਹ ਦੱਸਦੇ ਨੇ ਹਾਲਾਤ ਕਿ ਕਿੰਨੀ ਵੱਡੀ ਝੜਪ ਹੋਈ ਹੋਣੀ। ਇੱਥੇ ਚੱਪਲਾਂ ਪਈਆਂ ਨੇ ਤੇ ਅੱਡੋ ਅੱਡ ਤਰ੍ਹਾਂ ਦੀਆਂ, ਤੇ ਕਣਕ ਪੂਰੀ ਤਰ੍ਹਾਂ ਖਤਮ ਹੋਈ ਚੁੱਕੀ ਆ। ਤੇ ਕਣਕ ਜਿਹੜੀ ਕਿ ਨਿਸਰ ਚੁੱਕੀ ਸੀਗੀ, ਬੱਲੀਆਂ ਆ ਚੁੱਕੀਆਂ ਸੀਗੀਆਂ, ਤੇ ਇਸ ਇੱਕੀ ਤਰੀਕ ਦੀ ਜਿਹੜੀ ਝੜਪ ਆ ਉਹਦੇ ਵਿੱਚ ਪੂਰੀ ਤਰ੍ਹਾਂ ਇਹ ਖਤਮ ਹੋ ਚੁੱਕੀ ਆ। ਨਾਲ ਲੱਗਦਾ ਜਿਹੜਾ ਦੂਸਰੀ ਸਾਈਡ ਹੈਗਾ ਕਣਕ, ਉਹਦੇ 'ਚ ਥੋੜਾ ਪਾਣੀ ਵੱਧ ਸੀਗਾ, ਪਰ ਉਹਦਾ ਵੀ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਤੋਂ ਅੰਦਾਜ਼ਾ ਇਹ ਲੱਗਦਾ ਕਿ ਇੱਥੇ ਗਹਿ ਗਾਚਾ ਜਿਹੜਾ ਉਸ ਦਿਨ ਮੁਕਾਬਲਾ ਹੋਇਆ, ਹੋ ਸਕਦਾ ਕਿ ਆਪਾਂ ਕਿਸਾਨ ਵੀਰ ਨੇ ਉੱਥੇ ਉਹਨਾਂ ਨਾਲ ਵੀ ਗੱਲ ਕਰਾਂਗੇ, ਹੋ ਸਕਦਾ ਇੱਥੋਂ ਤੱਕ ਹਰਿਆਣਾ ਪੁਲਿਸ ਆਈ ਹੋਵੇ। ਜਾ ਕੇ ਕਿਸਾਨ ਵੀਰਾਂ ਨਾਲ ਵੀ ਗੱਲ ਕਰਾਂਗੇ, ਉਹ ਇਸ ਵੱਟ ਤੋਂ ਅੱਗੇ ਜਾ ਨਹੀਂ ਸਕਦੇ। ਤੇ ਉਧਰ ਵੀ ਤੁਸੀਂ ਦੇਖ ਸਕਦੇ ਹੋ ਅੱਗੇ ਅੱਗ ਲੱਗੀ ਹੋਈ ਆ, ਵਾਹਣ ਪਲਟੇ ਪਏ ਨੇ, ਵਾਹਣ ਕਿੱਦਾਂ ਫੁੱਟੇ ਹੋਏ ਨੇ। ਤੇ ਇਸ ਸਾਰੇ ਦੌਰ ਦੇ ਵਿੱਚ ਜਿੱਥੇ ਇੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ, ਬਹੁਤ ਸਾਰੇ ਕਿਸਾਨ ਜ਼ਖਮੀ ਹੋਏ ਨੇ, ਉੱਥੇ ਇਹ ਇਹ ਚੀਜ਼ ਇੱਥੇ ਬਿਲਕੁਲ ਵੀ ਨਹੀਂ ਹੈਗੀ ਕਿ ਕਿਸਾਨ ਮਾਯੂਸ ਹੋਣ ਜਾਂ ਕੋਈ ਹੌਸਲੇ ਉਹ ਮਤਲਬ ਜਿਹਨੂੰ ਕਹਿੰਦੇ ਆ ਕਿ ਪਸਤ ਹੋਏ ਹੋਣ। ਇੱਕੀ ਦੀ ਘਟਨਾ ਤੋਂ ਬਾਅਦ ਇੱਥੇ ਤੁਰਦੇ ਫਿਰਦੇ ਲੰਗਰ ਤੁਹਾਨੂੰ ਆਮ ਨਜ਼ਰ ਆਉਣਗੇ, ਕਿਸਾਨ ਆਪਦੇ ਰੂਟੀਨ ਦੇ ਕੰਮ ਕਰਦੇ ਨੇ। ਤੇ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਕੁਝ ਵਾਹਨ ਦੇਖਦੇ ਹਾਂ। ਆਹ ਦੇਖੋ ਟਰੈਕਟਰਾਂ ਦੀ ਹਾਲਤ ਦੇਖੋ, ਤੇ ਟਰਾਲੀ ਦੇ ਟਾਇਰ ਵੀ ਫਟੇ ਪਏ ਨੇ ਤੇ ਟਰੈਕਟਰ ਦੇ ਵੀ ਫਟੇ ਪਏ ਨੇ, ਤੇ ਕਿੰਨੇ ਬੁਰੀ ਤਰ੍ਹਾਂ ਜਿਹੜੇ ਟਰੈਕਟਰ ਨੇ ਉਹ ਨੁਕਸਾਨੇ ਹੋਏ ਨੇ। ਇਹ ਆਮ ਝੜਪ 'ਚ ਨਹੀਂ ਇਦਾਂ ਨੁਕਸਾਨੇ ਜਾ ਸਕਦੇ, ਇਹ ਅਟੈਂਸ਼ਨ ਲਈ ਜਿਹਨੂੰ ਕਹਿੰਦੇ ਨੇ ਮਿੱਥ ਕੇ ਕੀਤੇ ਹੋਏ ਕਾਰਵਾਈਆਂ ਨੇ ਇਹ। ਇੱਥੇ ਇਹ ਕਿਹੜੇ ਪਿੰਡ ਦਾ ਟਰੈਕਟਰ ਹੈ ਜੀ ਇਹ?
ਇਹ ਤਾਂ ਨਹੀਂ ਪਤਾ ਜੀ, ਇਹ ਬਾਈ ਗੁਰਦਾਸਪੁਰ ਤੋਂ ਨੇ।
ਅੱਛਾ,
ਇਹ ਜਿੱਦਾਂ ਤੋਂ ਮੋਰਚਾ ਲੱਗਾ ਸੀ ਨਾ, ਇਹ ਕੁਝ ਟਰੈਕਟਰ ਇਹ ਉਦੋਂ ਦੇ ਹੀ ਸ਼ੁਰੂ ਤੋਂ ਫਰੰਟ ਤੇ ਸੀ ਇਹ।
ਠੀਕ ਆ। ਇਹ ਇੱਥੇ ਤੱਕ ਆ ਕੇ ਪੁਲਿਸ ਨੇ ਭੰਨੇ ਨੇ?
ਹਾਂਜੀ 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 ਇੱਥੇ ਇੱਥੋਂ ਦੇਖੋ ਜੀ ਸਾਰਾ ਕੁਝ ਸ਼ਾਂਤਮਈ ਹੀ, ਬੰਦੇ ਵਿੱਚ ਪਹਿਲਾਂ ਹੀ ਉਹਨਾਂ ਦੇ ਵਿੱਚ ਉਕਸਾ ਰਹੇ ਸੀ। ਚਲੋ ਜੋ ਵੀ ਹੋਇਆ, ਇਹ ਜੋ ਵੀ ਆ ਕੀਤਾ ਗਿਆ ਨਾ, ਇਹ ਮਿੱਥ ਕੇ ਕੀਤਾ ਗਿਆ ਹੈ। ਅਸੀਂ ਮੌਕੇ ਤੇ ਸੀ। ਉਹਨਾਂ ਨੇ ਆਂਸੂ ਗੈਸ ਤੇ ਟੀਅਰ ਗੋਸ ਗੈਸ ਦੇ ਗੋਲੇ ਇਸ ਤਰ੍ਹਾਂ ਛੱਡੇ ਵੀ ਕੁਝ ਦਿਸ ਨਹੀਂ ਸੀ ਰਿਹਾ। ਉਹਦੀ ਆੜ ਦੇ ਵਿੱਚ ਇਹ ਸਾਰੀ ਭੰਨ ਤੋੜ ਕੀਤੀ ਕਿ ਮਿੱਥ ਕੇ ਮਸ਼ੀਨਰੀ ਨੂੰ ਇਹ ਟਾਰਗੇਟ ਕੀਤਾ ਗਿਆ ਆ। ਆ ਦੇਖੋ ਬਾਈ ਜੀ, ਜੋ ਸੱਤ ਸੱਤ ਲੱਖ ਲੱਖ ਦੇ ਟਰੈਕਟਰ ਨੇ, ਅੱਜ ਉਹਨਾਂ ਦਾ ਕੀ ਮੁੱਲ ਰਹਿ ਗਿਆ ਜ਼ਿਮੀਂਦਾਰ ਦਾ।
ਕਿੰਨੇ ਕੁ ਟਰੈਕਟਰ ਇੱਥੇ ਹੋਏ ਨੇ ਭੰਨੇ ਗਏ ਨੇ?
ਇੱਥੇ ਕਮ ਸੇ ਕਮ ਜੀ ਆ ਦੇਖੋ ਜੋ ਬੈਰੀਕੇਡ ਉਹ ਲੱਗੀ ਹੋਈ ਆ, ਸਟੇਜ ਲੱਗੀ ਹੋਈ ਨਾ, ਉੱਥੋਂ ਤੱਕ ਤਕਰੀਬਨ ਵੀਹ ਪੱਚੀ ਟਰੈਕਟਰ ਨੇ ਜਿਨ੍ਹਾਂ ਦੀਆਂ ਟੈਂਕੀਆਂ ਆਹ ਦੇਖੋ ਜਿਹੜੀਆਂ ਪਾਈਪ ਦੀਆਂ ਵੱਢੀ ਗਈਆਂ ਕਿ ਖਾਸ ਆ ਦੇਖੋ ਇਹ ਕਟਰ ਲੈ ਕੇ ਆਏ ਨੇ ਇੱਥੇ, ਇੱਕ ਟਰੈਕਟਰ ਅੱਗੇ ਹੋਣਾ, ਉਹ ਜਿਹੜੀਆਂ ਪਾਈਪ ਹਾਊਸ ਦੀਆਂ ਪਾਈਪਾਂ ਨੇ ਉਹ ਵੀ ਕਟਰ ਨਾਲ ਵੱਢੀ, ਬਕਾਇਦਾ ਟੈਂਕੀਆਂ ਦੇ ਵਿੱਚ ਕੈਮੀਕਲ ਵੀ ਪਾਇਆ ਗਿਆ ਆ। ਆ ਜੋ ਮਿੱਟੀ ਪਾਈ ਹੋਈ ਨਾ, ਇਹ ਤੋਂ ਬਾਅਦ ਚ ਵਿਚਾਰੇ ਜ਼ਿਮੀਂਦਾਰਾਂ ਨੇ, ਕਿਸਾਨਾਂ ਨੇ ਆ ਮਿੱਟੀ ਪਾਈ ਵੀ ਡੀਜ਼ਲ ਵੀ ਟੈਂਕੀਆਂ ਦੇ ਵਿੱਚ ਉਹਨਾਂ ਨੇ ਕੱਢਤਾ ਆ। ਇੱਥੋਂ ਤੱਕ ਕਿ ਪਾਣੀ ਇੱਥੇ ਪੀਣ ਵਾਲੀ ਟੈਂਕੀ ਉਹ ਦੇਖੋ ਬਾਈ ਜੀ ਖੜੀ, ਉਹਦੇ ਵਿੱਚ ਵੀ ਕੁਝ ਉਹਨਾਂ ਨੇ ਸੁੱਟਿਆ ਆ। ਕੱਲ ਜਦੋਂ ਢੱਕਣ ਦੇਖ ਕੇ ਉਹਨੂੰ ਦੇਖਿਆ ਗਿਆ ਵੀ ਇੱਥੋਂ ਤੱਕ ਇਹਨਾਂ ਨੀਚ ਹਰਕਤ ਕੀਤੀ ਆ, ਵੀ ਇਹਦਾ ਸਾਰਾ ਕੁਝ ਕੀਤਾ ਗਿਆ ਜਾਂ ਮਿੱਥ ਕੇ ਕੀਤਾ ਗਿਆ ਆ।
ਇੱਥੇ ਹਰਿਆਣਾ ਪੁਲਿਸ ਜ਼ਿਆਦਾ ਆਈ ਹੈ ਜਾਂ ਆਈਟੀਬੀਪੀ ਆਈ ਹੈ ਜਾਂ ਸਿਵਲ ਦੇ ਵਿੱਚ ਸੀਗੇ ਬੰਦੇ?
ਸਿਵਲ ਦੇ ਵਿੱਚ ਸੀ ਬੰਦੇ ਜੀ। ਦੇਖੋ ਜੀ, ਹਰਿਆਣਾ ਪੁਲਿਸ ਤੇ ਹਰਿਆਣਾ ਪੁਲਿਸ ਵੀ ਨਾਲ ਸੀ। ਸਿਵਲ ਦੇ ਵਿੱਚ ਜਿਹੜੇ ਬੰਦੇ ਇੱਥੋਂ ਤੱਕ ਪਹੁੰਚੇ ਨੇ, ਸਿਵਲ ਦੇ ਵਿੱਚ ਪਹੁੰਚ ਬੰਦੇ ਪਹੁੰਚੇ ਨੇ, ਠੀਕ ਹੈ ਨਾ। ਹੁਣ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖ ਰਹੇ ਹਾਂ, ਤਕਰੀਬਨ ਸਭ ਦੇ ਕੋਲ ਹੈਗੀਆਂ ਨੇ। ਇਹ ਜੋ ਵੀ ਇੱਥੋਂ ਆਏ ਸਿਵਲ ਡਰੈਸ ਦੇ ਵਿੱਚ ਆਏ ਨੇ।
ਅੱਜ ਮੌਜੂਦਾ ਹਾਲਾਤ ਕੀ ਨੇ? ਜਥੇਬੰਦੀ ਦਾ ਅੱਜ ਕੀ ਆਦੇਸ਼ ਆ?
ਦੇਖੋ ਜੀ, ਅਜੇ ਤਾਂ ਮਾਹੌਲ ਸ਼ਾਂਤੀਪੂਰਕ ਆ। ਅਸੀਂ ਉਦੋਂ ਵੀ ਕਹਿ ਰਹੇ, ਉਦੋਂ ਵੀ ਸ਼ਾਂਤੀਪੂਰਕ ਜੀ, ਦੇ ਵਿੱਚ ਪਲਾਂਟਡ ਬੰਦੇ ਨਾ ਹੋਣ। ਜੋ ਵੀ ਕੀਤਾ ਗਿਆ ਹੈ ਸਭ ਸਰਕਾਰਾਂ ਦੀ ਸ਼ਹਿ ਤੇ ਹੋਇਆ ਜੀ। ਆਰਾਮ ਨਾਲ ਸਭ ਬੈਠੇ ਸੀ। ਉਹ ਜੋ ਆ ਕੀਤਾ ਗਿਆ, ਚਲੋ ਦੇਖੋ ਉਧਰੋਂ ਉਧਰ ਹੀ ਜੋ ਹੋਇਆ ਠੀਕ ਆ, ਪਰ ਜੋ ਆ ਨੁਕਸਾਨ ਜ਼ਿਮੀਂਦਾਰਾਂ ਦਾ ਕੀਤਾ।
ਕਿੰਨੇ ਕੁ ਕਿਸਾਨ ਜ਼ਖਮੀ ਹੋਏ ਨੇ?
ਦੇਖੋ ਜੀ, ਅਸੀਂ ਕੁਝ ਕਹਿ ਨਹੀਂ ਸਕਦੇ। ਜਿਹੜੇ ਇੱਥੋਂ ਮੁੰਡੇ ਚੁੱਕ ਕੇ ਖੜੇ ਗਏ ਨੇ, ਉਹਨਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ। ਜਿਸ ਤਰ੍ਹਾਂ ਕਿ ਵੀਡੀਓ ਆ ਰਹੀ, ਨਵੇਂ ਗਾਉਂ ਦਾ ਮੁੰਡਾ ਜੋ ਪੀਜੀਆਈ ਦੇ ਵਿੱਚ ਉਹਨੂੰ ਕੀਤਾ ਗਿਆ, ਸ਼ਾਇਦ ਉਹਦੀ ਤੇ ਮੀਡੀਆ ਵੱਲੋਂ ਕਿਤੇ ਰਿਪੋਰਟਿੰਗ ਹੋ ਗਈ, ਇੱਥੇ ਵੀਡੀਓ ਦੇ ਵਿੱਚ ਆ ਗਿਆ, ਉਹ ਬੰਦਾ ਕਵਰ ਕਰ ਲਿਆ ਆ। ਉਸ ਤੋਂ ਬਿਨਾਂ ਜਿਹੜੇ ਹੋਰ ਅਣਗਿਣਤ ਮੁੰਡੇ ਨੇ ਜਿਹੜੇ ਇੱਥੋਂ ਚੁੱਕ ਕੇ ਲੈ ਗਏ ਨੇ। ਬਾਈ ਜੀ, ਇੱਕ ਗੱਲ ਹੋਰ ਆ, ਜਦੋਂ ਉਧਰੋਂ ਆਏ ਨਾ, ਇੱਥੇ ਟਰਾਲੀ ਦੇ ਵਿੱਚ ਕਈ ਬਜ਼ੁਰਗ ਵੀ ਬੈਠੇ ਸੀ। ਇਸ ਅਸੀਂ ਉਦੋਂ ਦੇਖਿਆ ਕਿ ਬਜ਼ੁਰਗ ਉਹਦੇ ਇੱਥੇ ਅੱਖਾਂ 'ਚ ਖੂਨ ਵਗ ਰਿਹਾ ਸੀ ਉਹਦੇ। ਉਸ ਤੋਂ ਬਾਅਦ ਜਿਹੜੇ ਨੌਜਵਾਨ ਮੁੰਡੇ ਆ ਉਹ ਵੀ ਨਾਲ ਲੈ ਗਏ ਨੇ। ਉਹਨਾਂ ਦਾ ਅਜੇ ਕੁਝ ਪਤਾ ਨਹੀਂ ਚੱਲ ਰਿਹਾ ਵੀ ਕਿੰਨੇ ਹੋਏ ਨੇ। ਇਹ ਤਾਂ ਬਾਅਦ ਚ ਜਾ ਕੇ ਅਜੇ ਡਾਟਾ ਕਲੈਕਟ ਹੋਊਗਾ। ਅਜੇ ਤਾਂ ਦੇਖੋ ਜਿਹੜਾ ਆਪਣਾ ਸ਼ਹੀਦ ਹੋਇਆ ਆ ਬੱਲੋ ਪਿੰਡ ਤੋਂ, ਅਜੇ ਤਾਂ ਉਹਦੀ ਡੈੱਡ ਬੋਡੀ ਦਾ ਇੰਤਜ਼ਾਰ ਕਰ ਰਹੇ ਵੀ ਉਹਨੂੰ ਇੱਕ ਨਾਲ ਸੰਸਕਾਰ ਕਰਕੇ ਇਸ ਮੈਟਰ ਤੇ ਆਪਾਂ ਦੁਬਾਰਾ ਡਿਸਕਸ ਕੀਤੀ ਜਾਵੇ ਵੀ ਕਿੰਨੇ ਮੁੰਡੇ ਹੋਰ ਹੁਣ। ਉਸ ਤੋਂ ਬਾਅਦ ਟਰਾਲੀਆਂ ਦੇ ਵਿੱਚ ਵੀ ਜਿੰਨੇ ਮੁੰਡੇ ਸੀ ਸਭ ਨਾਲ ਡਿਸਕਸ ਕੀਤੀ ਗਈ, ਕੋਈ ਬੰਦਾ ਮਿਸ ਨਹੀਂਗਾ। ਹੁਣ ਦੇਖੋ, ਇਹਦਾ ਡਾਟਾ ਅਜੇ ਕਲੈਕਟ ਨਹੀਂ ਹੋਇਆ, ਡਾਟਾ ਕਲੈਕਟ ਹੋਊਗਾ। ਅਜੇ ਜਥੇਬੰਦੀਆਂ ਕਿ ਅਜੇ ਤੱਕ ਤਾਂ ਸ਼ਾਂਤੀਪੂਰਵਕ ਉਹਨਾਂ ਰਹਿਣ ਲਈ ਕਿਹਾ ਆ। ਬਾਕੀ ਨੁਕਸਾਨ ਤੁਸੀਂ ਦੇਖ ਲਓ, ਇਹ ਕੋਈ ਅੱਖਾਂ ਦੂਰ ਨਹੀਂ, ਤੁਹਾਡੇ ਸਾਹਮਣੇ ਹੈ ਵੀ ਕਿੰਨਾ ਕੁ ਨੁਕਸਾਨ ਹੋਇਆ ਆ। ਤਕਰੀਬਨ ਨਵੇਂ ਟਰੈਕਟਰ ਜਿਹਦਾ ਦਸ ਲੱਖ ਰੁਪਈਆ ਦਾ ਮੁੱਲ ਸੀ, ਉਹ ਅੱਜ ਤਿੰਨ ਲੱਖ ਰੁਪਈਆ ਦਾ ਮੁੱਲ ਨਹੀਂ ਰਹਿ ਗਿਆ। ਉਹ ਜ਼ਿਮੀਂਦਾਰ ਕੀ ਕਰੂਗਾ?
ਸ਼ੁਕਰੀਆ।